ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਗਹਿਰੀ ਕਰ ਕੈ ਨੀਂਵ ਖੁਦਾਈ, ਊਪਰ ਮੰਡਪ ਛਾਏ। ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੂੰਡ ਬੁਲਾਏ। ਹਮਰੋ ਕਰਤਾ ਰਾਮ ਸਨੇਹੀ, ਕਾਹੇ ਰੇ ਨਰ ਗਰਬ ਕਰਤ ਹਉ, ਬਿਨਸ ਜਾਏ ਝੂਠੀ ਦੇਹੀ। ਰਹਾਉ। ਮੇਰੀ ਮੇਰੀ ਕਰਉ ਕਰਤੇ ਦੁਰਜੋਧਨ ਸੇ ਭਾਈ। 12 ਜੋਜਨ ਛਤਰ ਚਲੇ ਥਾ, ਦੇਹੀ ਗਿਰਜਨ ਖਾਈ। ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ। ਕਹਾ ਭਇਓ ਦਰ ਬਾਂਧੇ ਹਾਥੀ, ਖਿਨ ਮੈਂ ਭਈ ਪਰਾਈ। ਦੁਰਵਾਸਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ ਆਪਣੇ ਊਪਰ, ਨਾਮਦੇਉ ਹਰ ਗੁਣ ਗਾਏ। ਦੁਰਵਾਸਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ ਆਪਣੇ ਊਪਰ, ਨਾਮਦੇਉ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸ਼੍ਰੋਮਣੀ ਭਗਤ, ਭਗਤ ਨਾਮਦੇਵ ਜੀ ਇਸ ਪਾਵਨ ਸ਼ਬਦ ਵਿੱਚ ਪ੍ਰਚਲਿਤ ਪੁਰਾਣਿਕ ਸਾਖੀਆਂ ਦਾ ਹਵਾਲਾ ਦੇ ਰਹੇ ਹਨ। ਭਗਤ ਜੀ ਦੇ ਪਾਵਨ ਬਚਨ ਹਨ, ਦੁਰਵਾਸਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ। ਕਿਰਪਾ ਕਰੀ ਜਨ ਆਪਣੇ ਊਪਰ, ਨਾਮਦੇਉ ਹਰ ਗੁਣ ਗਾਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਦੁਰਵਾਸਾ, ਦੁਰਵਾਸਾ ਇੱਕ ਤਪੀ ਸੀ, ਰਿਸ਼ੀ ਹੋਇਆ ਇੱਕ, ਹੈ ਸੀ ਬੜਾ ਕਾਹਲੇ ਸੁਭਾਅ ਵਾਲਾ, ਛੇਤੀ ਰੁੱਸ ਕੇ ਸਰਾਪ ਦੇ ਦਿੰਦਾ ਸੀ। ਦੁਰਵਾਸਾ ਸਿਉ ਕਰਤ ਠਗੌਰੀ, ਠਗੌਰੀ ਤੋਂ ਭਾਵ ਹੈ ਠੱਗੀ, ਟਿੱਚਰ ਮਖੌਲ।
ਕ੍ਰਿਸ਼ਨ ਜੀ ਦੀ ਕੁੱਲ ਦੇ ਯਾਦਵਾਂ ਦੇ ਕੁਝ ਮੁੰਡੇ ਇੱਕ ਵਾਰੀ ਸਮੁੰਦਰ ਦੇ ਕੰਢੇ ਦਵਾਰਕਾ ਦੇ ਪਾਸ ਇੱਕ ਮੇਲੇ ਦੇ ਸਮੇਂ ਇਕੱਠੇ ਹੋਏ। ਉੱਥੇ ਦੁਰਵਾਸ਼ਾ ਰਿਸ਼ੀ ਤਪ ਕਰ ਰਿਹਾ ਸੀ। ਇਹਨਾਂ ਮੁੰਡਿਆਂ ਨੂੰ ਮਖੌਲ ਸੁੱਝਾ। ਇੱਕ ਅਣਦਾੜ੍ਹੀਏ ਮੁੰਡੇ ਦੇ ਢਿੱਡ ਤੇ ਲੋਹੇ ਦਾ ਬਾਟਾ ਪੁੱਠਾ ਬੰਨ੍ਹ ਕੇ, ਉਸ ਨੂੰ ਜਨਾਨੀਆਂ ਵਾਲੇ ਕੱਪੜੇ ਪਾ ਕੇ ਦੁਰਵਾਸ਼ਾ ਰਿਸ਼ੀ ਦੇ ਕੋਲ ਲੈ ਗਏ। ਜਾ ਮੱਥਾ ਟੇਕਿਆ ਤੇ ਉਹਨੂੰ ਪੁੱਛਦੇ ਆ, ਰਿਸ਼ੀ ਜੀ, ਇਹਦੇ ਪੇਟੋਂ ਕੀ ਜੰਮੇਗਾ? ਦੁਰਵਾਸ਼ਾ ਰਿਸ਼ੀ ਤਾੜ ਗਿਆ। ਉਹ ਸਮਝ ਗਿਆ ਕਿ ਇਹ ਮਸ਼ਕਰੀ ਕਰਦੇ ਹਨ। ਗੁੱਸੇ ਵਿੱਚ ਆ ਕੇ ਉਹਨੇ ਸਰਾਪ ਦੇ ਦਿੱਤਾ ਕਿ ਇਸ ਦੇ ਪੇਟੋਂ ਉਹ ਜੰਮੇਗਾ ਜੋ ਤੁਹਾਡੀ ਸਾਰੀ ਕੁਲ ਦਾ ਨਾਸ ਕਰ ਦੇਵੇਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਰਾਪ ਤੋਂ ਘਬਰਾ ਕੇ ਇਹ ਯਾਦਵ ਕ੍ਰਿਸ਼ਨ ਜੀ ਦੇ ਕੋਲ ਚਲੇ ਗਏ। ਕ੍ਰਿਸ਼ਨ ਭਗਵਾਨ ਨੂੰ ਸਾਰੀ ਗੱਲਬਾਤ ਦੱਸੀ। ਕ੍ਰਿਸ਼ਨ ਭਗਵਾਨ ਨੇ ਕਿਹਾ, ਤੁਸੀਂ ਹੁਣ ਇਸ ਬਾਟੇ ਨੂੰ ਹੀ ਖਤਮ ਕਰ ਦਿਓ। ਜਾਦਵਾਂ ਦੇ ਮੁੰਡੇ ਉਸ ਬਾਟੇ ਨੂੰ ਪੱਥਰ ਤੇ ਰਗੜੀ ਗਏ, ਰਗੜੀ ਗਏ, ਬਈ ਇਸ ਲੋਹੇ ਦਾ ਨਾਮ ਨਿਸ਼ਾਨ ਹੀ ਮਿਟਾ ਦੇਣਾ ਹੁਣ। ਰਗੜਦਿਆਂ ਰਗੜਦਿਆਂ ਇੱਕ ਨਿੱਕਾ ਜਿਹਾ ਟੋਟਾ ਰਹਿ ਗਿਆ। ਆਖਣ ਲੱਗੇ, ਹੁਣ ਇਹ ਕੀ ਕਰ ਦੂਗਾ? ਉਹ ਲੋਹੇ ਦਾ ਟੋਟਾ ਉਹਨਾਂ ਸਮੁੰਦਰ ਵਿੱਚ ਸੁੱਟ ਦਿੱਤਾ। ਇਹ ਟੋਟਾ ਇੱਕ ਮੱਛੀ ਹੜੱਪ ਕਰ ਗਈ। ਕੋਈ ਸ਼ਿਕਾਰੀ ਉੱਥੇ ਮੱਛੀਆਂ ਫੜਨ ਆਇਆ। ਇਹ ਮੱਛੀ ਵੀ ਸ਼ਿਕਾਰੀ ਦੇ ਜਾਲ ਵਿੱਚ ਫਸ ਗਈ। ਘਰ ਲਿਜਾ ਕੇ ਮੱਛੀ ਨੂੰ ਚੀਰਿਆ, ਵਿੱਚੋਂ ਇੱਕ ਲੋਹੇ ਦਾ ਟੋਟਾ ਨਿਕਲਿਆ। ਇਹ ਲੋਹੇ ਦਾ ਟੋਟਾ ਉਸਨੇ ਆਪਣੇ ਤੀਰ ਅੱਗੇ ਲਵਾ ਲਿਆ। ਜਿੱਥੇ ਲੋਹੇ ਦਾ ਬਾਟਾ ਪੱਥਰ ਤੇ ਰਗੜਿਆ ਸੀ, ਉੱਥੇ ਦੱਬ ਉੱਗ ਆਈ, ਸਰਕੰਡਾ ਉੱਗ ਪਿਆ। ਇੱਕ ਦਿਨ ਇੱਕ ਮੇਲੇ ਸਮੇਂ ਯਾਦਵਾਂ ਦੇ ਨੱਢੇ, ਯਾਦਵਾਂ ਦੇ ਮੁੰਡੇ ਸ਼ਰਾਬ ਪੀ ਕੇ ਉਸ ਸਰਕੰਡੇ ਵਾਲੀ ਥਾਂ ਤੇ ਇਕੱਠੇ ਹੋਏ। ਸ਼ਰਾਬ ਦੀ ਮਸਤੀ ਵਿੱਚ ਕੁਝ ਬੋਲ ਬੁਲਾਰਾ ਹੋ ਪਿਆ, ਗੱਲ ਵਧ ਗਈ, ਲੜਾਈ ਹੋ ਪਈ। ਉਹੀ ਸਰਕੰਡਾ, ਉਹੀ ਦੱਬ ਪੁੱਟ-ਪੁੱਟ ਕੇ ਵਰਤੀ, ਉਹੀ ਦੱਬ ਤਲਵਾਰਾਂ ਦਾ ਰੂਪ ਧਾਰਨ ਕਰ ਗਈ ਤੇ ਸਾਰੇ ਦੇ ਸਾਰੇ ਹੀ ਲੜ ਲੜ ਕੇ ਮਰ ਗਏ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਖਤਮ ਹੋ ਗਏ, ਕੁਲ ਦਾ ਨਾਸ ਹੋ ਗਿਆ। ਕੁਲ ਦਾ ਨਾਸ ਹੋਇਆ ਵੇਖ ਕੇ ਇੱਕ ਦਿਨ ਕ੍ਰਿਸ਼ਨ ਜੀ ਆਪਣੀ ਮੌਜ ਵਿੱਚ ਬਨ ਵਿੱਚ ਲੰਮੇ ਪਏ ਸਨ। ਗੋਡੇ ਉੱਤੇ ਦੂਜਾ ਪੈਰ ਰੱਖਿਆ ਹੋਇਆ ਸੀ।
ਪੈਰ ਵਿੱਚ ਪਦਮ ਦਾ ਨਿਸ਼ਾਨ ਸੀ, ਜੋ ਦੂਰੋਂ ਹਿਰਨ ਦਾ ਭੁਲੇਖਾ ਪਾਉਂਦਾ ਸੀ। ਪਦਮ ਦਾ ਨਿਸ਼ਾਨ ਹਿਰਨ ਦੀ ਅੱਖ ਵਰਗਾ ਹੁੰਦਾ ਹੈ। ਉਹ ਮੱਛੀ ਵਾਲਾ ਸ਼ਿਕਾਰੀ ਸ਼ਿਕਾਰ ਦੀ ਭਾਲ ਵਿੱਚ ਉਧਰ ਆ ਨਿਕਲਿਆ। ਦੂਰੋਂ ਵੇਖ ਕੇ ਉਹਨੇ ਹਿਰਨ ਸਮਝਿਆ। ਉਸ ਸਰਾਪੇ ਹੋਏ ਲੋਹੇ ਦੇ ਟੋਟੇ ਵਾਲਾ ਤੀਰ ਉਹਨੇ ਕੱਸ ਕੇ ਮਾਰਿਆ। ਕ੍ਰਿਸ਼ਨ ਜੀ ਦੀ ਮੌਤ ਹੋ ਗਈ। ਮੌਤ ਹੋ ਗਈ ਤੇ ਇਸ ਤਰ੍ਹਾਂ ਯਾਦਵ ਕੁਲ ਦਾ ਅੰਤਲਾ ਦੀਵਾ ਵੀ ਬੁਝ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੋ ਹੰਕਾਰ ਕਿਸੇ ਵੀ ਚੀਜ਼ ਦਾ ਹੋਵੇ, ਉਹ ਮਾੜਾ ਹੈ ਸਾਧ ਸੰਗਤ ਜੀ। ਹੰਕਾਰ ਵਿੱਚ ਹੀ ਆ ਕੇ ਯਾਦਵਾਂ ਨੇ ਦੁਰਵਾਸ਼ਾ ਰਿਸ਼ੀ ਨਾਲ ਮਸ਼ਕਰੀ ਕੀਤੀ ਤੇ ਇਹ ਫਲ ਪਾਇਆ ਜਿਸ ਨਾਲ ਸਾਰੀ ਕੁਲ ਦਾ ਨਾਸ ਹੋ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਭਾਗਾਂ ਵਾਲਿਓ, ਆਪਣੇ ਸਰੀਰ ਦਾ ਕਿਉਂ ਮਾਣ ਕਰਦੇ ਹੋ? ਇਹ ਸਰੀਰ ਨਾਸਵੰਤ ਹੈ, ਨਾਸ ਹੋ ਜਾਣਾ ਹੈ। ਸਾਡਾ ਅਸਲ ਪਿਆਰਾ ਤਾਂ ਕਰਤਾਰ ਹੈ, ਵਾਹਿਗੁਰੂ ਹੈ, ਪਰਮਾਤਮਾ ਹੈ, ਜਿਸ ਨੇ ਸਾਥ ਨਿਭਾਉਣਾ ਹੈ। ਜਿਨ੍ਹਾਂ ਨੇ ਡੂੰਘੀਆਂ ਨੀਹਾਂ ਪੁਟਵਾ ਕੇ ਉੱਤੇ ਮਹਿਲ ਮਾੜੀਆਂ ਬਣਵਾਏ, ਉਹਨਾਂ ਦੇ ਵੀ ਇੱਥੇ ਹੀ ਰਹਿ ਗਏ। ਤਾਂਹੀਓਂ ਸਿਆਣੇ ਬੰਦੇ ਇਹਨਾਂ ਮਹਿਲ ਮਾੜੀਆਂ ਦਾ ਮਾਣ ਨਹੀਂ ਕਰਦੇ। ਵੇਖੋ, ਮਾਰਕੰਡੇ ਰਿਸ਼ੀ ਨਾਲੋਂ ਕਿਹਦੀ ਉਮਰ ਜ਼ਿਆਦਾ ਹੋਣੀ ਹੈ? ਉਹਨੇ ਕੱਖਾਂ ਦੀ ਕੁੱਲੀ ਵਿੱਚ ਹੀ ਸਾਰੀ ਉਮਰ ਲੰਘਾਈ। ਜਿਨ੍ਹਾਂ ਕੌਰਵਾਂ ਦੇ ਦੁਰਯੋਧਨ ਵਰਗੇ ਬਲੀ ਭਰਾ ਸਨ, ਉਹ ਵੀ ਇਹ ਮਾਣ ਕਰਦੇ ਰਹੇ ਕਿ ਸਾਡੀ ਪਾਤਸ਼ਾਹੀ, ਸਾਡਾ ਰਾਜ, ਪਾਂਡੋ ਕੀ ਲੱਗਦੇ ਆ ਇਸ ਧਰਤੀ ਦੇ, ਸਾਰੀ ਧਰਤੀ ਸਾਡੀ ਹੈ। ਕੁਰੂਕਸ਼ੇਤਰ ਦੀ ਜੰਗ ਵੇਲੇ 48 ਕੋਹਾਂ ਵਿੱਚ ਉਹਨਾਂ ਦੀ ਸੈਨਾ ਦਾ ਖਿਲਾਰਾ ਸੀ। ਪਰ ਕਿੱਧਰ ਗਈ ਉਹ ਸੈਨਾ, ਕਿੱਧਰ ਗਈ ਬਾਦਸ਼ਾਹੀ, ਤੇ ਕਿੱਧਰ ਗਿਆ ਉਹ ਛਤਰ, ਕਿੱਧਰ ਗਿਆ ਉਹ ਰਾਜ ਜਿਹਦਾ ਮਾਣ ਕਰਦੇ ਸੀ? ਕੁਰੂਕਸ਼ੇਤਰ ਦੇ ਜੰਗ ਵਿੱਚ ਗਿਰਝਾਂ ਨੇ ਉਹਨਾਂ ਦੀਆਂ ਲੋਥਾਂ ਖਾਧੀਆਂ, ਜਾਂ ਇਉਂ ਕਹਿ ਲਓ ਕਿ ਕੁਰੂਕਸ਼ੇਤਰ ਦੇ ਜੰਗ ਵਿੱਚ ਗਿਰਝਾਂ ਨੇ ਵੀ ਉਹਨਾਂ ਦਾ ਮਾਸ ਨਹੀਂ ਖਾਧਾ। ਰਾਵਣ ਵਰਗੇ ਵੱਡੇ ਬਲੀ ਰਾਜੇ ਦੀ ਲੰਕਾ ਸਾਰੀ ਦੀ ਸਾਰੀ ਸੋਨੇ ਦੀ ਸੀ। ਉਹਦੇ ਮਹਿਲਾਂ ਦੇ ਦਰਵਾਜ਼ੇ ਤੇ ਹਾਥੀ ਬੱਝੇ ਖਲੋਤੇ ਸਨ। ਪਰ ਆਖਰ ਕੀ ਬਣਿਆ? ਇੱਕ ਪਲ ਵਿੱਚ ਹੀ ਸਭ ਕੁਝ ਪਰਾਇਆ ਹੋ ਗਿਆ। ਹੰਕਾਰ ਵਿੱਚ ਹੀ ਆ ਕੇ ਯਾਦਵਾਂ ਨੇ ਦੁਰਵਾਸ਼ਾ ਰਿਸ਼ੀ ਨਾਲ ਮਸ਼ਕਰੀ ਕੀਤੀ ਤੇ ਇਹ ਫਲ ਪਾਇਆ ਜਿਸ ਦੇ ਨਾਲ ਸਾਰੀ ਕੁਲ ਦਾ ਨਾਸ ਹੋ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸੰਤਨ ਸੇਤੀ ਮਸ਼ਕਰੀ ਕੁਲ ਡੋਬਣ ਕੀ ਰੀਤ।
ਭਗਤ ਨਾਮਦੇਵ ਜੀ ਕਹਿੰਦੇ, ਸ਼ੁਕਰ ਹੈ, ਸ਼ੁਕਰ ਹੈ ਪਰਮਾਤਮਾ ਦਾ, ਆਪਣੇ ਦਾਸ ਨਾਮਦੇਵ ਉੱਤੇ ਪਰਮਾਤਮਾ ਨੇ ਕਿਰਪਾ ਕੀਤੀ ਹੈ ਤੇ ਨਾਮਦੇਵ ਮਾਣ ਤਿਆਗ ਕੇ ਪਰਮਾਤਮਾ ਦੇ ਗੁਣ ਗਾਉਂਦਾ ਹੈ। ਸੋ ਹੰਕਾਰ ਕਿਸੇ ਵੀ ਚੀਜ਼ ਦਾ ਹੋਵੇ, ਉਹ ਮਾੜਾ ਹੀ ਮਾੜਾ ਹੈ। ਸਾਧ ਸੰਗਤ ਜੀ, ਮਹਿਲ ਮਾੜੀਆਂ, ਰਾਜ ਮਾਲ, ਧਨ ਦੌਲਤ, ਜੋਬਨ, ਸਭ ਕੁਝ ਇੱਥੇ ਹੀ ਰਹਿ ਜਾਣਾ ਹੈ, ਕੁਝ ਨਹੀਂ ਜਾਣਾ ਨਾਲ। ਇਸ ਵਾਸਤੇ ਭਗਤ ਜੀ ਕਹਿ ਰਹੇ, ਬੰਦਿਆ, ਹੰਕਾਰ ਨਾ ਕਰ, ਉਸ ਪਰਮਾਤਮਾ ਨੂੰ ਯਾਦ ਕਰ, ਉਹਦਾ ਨਾਮ ਜਪ। ਸ੍ਰੀ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਅਬ ਕਲੂ ਆਇਓ ਰੇ, ਇਕ ਨਾਮ ਬੋਵੋ ਬੋਵੋ, ਅਨ ਰੁੱਤ ਨਾਹੀ, ਮਤ ਭਰਮ ਭੂਲੋ ਭੂਲੋ, ਗੁਰ ਮਿਲੇ ਹਰ ਪਾਏ, ਜਿਸ ਮਸਤਕ ਹੈ ਲੇਖਾ, ਮਨ ਰੁੱਤ ਨਾਮ ਰੇ, ਗੁਣ ਕਹੇ ਨਾਨਕ ਹਰ ਹਰੇ, ਹਰ ਹਰੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਆਗਿਆ, ਬੁਲਾਓ ਫਤਿਹ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।